ਅੱਜ ਮਿਤੀ 20 ਤਰੀਕ ਹੈ ਜੀ, ਜਿਹੜੀ ਤਰੀਕ ਦੀ ਇਹ ਵੀਡੀਓ ਬਣ ਰਹੀ ਹੈ। 20 ਤਰੀਕ ਨੂੰ ਥੋੜ੍ਹਾ ਜਿਹਾ ਰਤੀਲਾ ਵਾਹਣ ਹੈ, ਅੱਜ ਪਾਣੀ ਲਗਾਇਆ ਜਾ ਰਿਹਾ 20 ਤਰੀਕ ਨੂੰ। ਐਤਕੀਂ ਖੁਸ਼ਕੀ ਬਹੁਤ ਜ਼ਿਆਦਾ ਹੈ। ਖੁਸ਼ਕੀ ਦੇ ਕਾਰਨ ਹੀ ਜਿਹੜੀਆਂ ਆਪਣੀਆਂ ਝੋਨੇ ਦੀਆਂ ਵਰਾਇਟੀਆਂ ਅਗੇਤੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦਾ ਝਾੜ ਨਹੀਂ ਆ ਰਿਹਾ। 20 ਤਰੀਕ ਨੂੰ ਅੱਜ ਝੋਨੇ ਨੂੰ ਤੁਸੀਂ ਦੇਖ ਲਓ, ਪਾਣੀ ਲਾ ਰਹੇ ਹਾਂ ਦੁਬਾਰੇ, ਤਾਂ ਕਿ ਵੀਰੇ ਖੁਸ਼ਕੀ, ਕਣਕ ਵੇਲੇ ਖੁਸ਼ਕੀ ਨਾ ਆਵੇ, ਕਿਉਂਕਿ 2023 ਦੇ ਵਿੱਚ ਇੰਨਾ ਬੁਰਾ ਹਾਲ ਹੋਇਆ ਸੀਗਾ, ਖੁਸ਼ਕ ਬਹੁਤ ਜ਼ਿਆਦਾ ਵਾਹਣ ਵਾਹੁੰਦੇ ਵਾਹੁੰਦੇ ਖੁਸ਼ਕ ਹੋ ਗਏ ਸੀਗੇ ਵਿੱਚ ਵਾਹਣ ਤਾਂ ਜਿਹੜੇ ਰਤੀਲੇ ਸੀਗੇ। ਚਲੋ ਡਾਕਰ ਵਾਹਣਾਂ 'ਚ ਤਾਂ ਇੱਦੂ 7-8 ਦਿਨ, ਹਫ਼ਤਾ ਪਹਿਲਾਂ ਲੱਗ ਗਿਆ ਪਾਣੀ, ਪਰ ਥੋੜ੍ਹੇ ਜਿਹੇ ਜਿਹੜੇ ਇਹ ਵਾਹਣ ਨੇ ਨਾ ਵੀਰੇ, ਇਹ ਰਤੀਲੇ ਵਾਹਣ, ਇਹਨਾਂ 'ਚ ਹੁਣ ਪਾਣੀ ਲਗਾ ਰਹੇ ਆਂਗੇ ਤਾਂ ਕਿ ਕਣਕ ਬੀਜਣ ਦੀ ਕੋਈ ਸਮੱਸਿਆ ਨਾ ਆਵੇ। ਜੀਰੀ 2 ਦਿਨ ਲੇਟ ਵੱਢੀ ਜਾਊ, ਕੋਈ ਦਿੱਕਤ ਨਹੀਂ ਆਉਂਦੀ, ਜੀਰੀ ਸੁੱਕੀ ਹੋਈ ਹੈ ਬਿਲਕੁਲ। ਪਰ ਡਰ ਇਹ ਹੈ ਵੀਰੇ ਵੀ ਜੇ ਵਾਹਣ ਖੁਸ਼ਕ ਨਿਕਲਿਆ, ਉਹਦਾ ਕੋਈ ਹੱਲ ਨਹੀਂ। ਤੁਹਾਨੂੰ ਪਤਾ ਵੀ ਕੰਮ ਕਰਸਾ ਜਿਹਾ ਹੋ ਜਾਂਦਾ ਬਾਈ, ਜਦੋਂ ਦੁਬਾਰੇ ਆਪਾਂ ਨੂੰ ਬੀਜਣਾ ਪੈਂਦਾ ਜਾਂ ਛੇਤੀ ਪਾਣੀ ਲਾਉਣਾ ਪੈਂਦਾ। ਸੋ ਸਾਡੇ ਏਰੀਏ ਦੇ ਵਿੱਚ ਹਜੇ ਰਤੀਲੇ ਵਾਹਣਾਂ ਨੂੰ ਹੁਣ ਪਾਣੀ ਲੱਗ ਰਿਹਾ ਬਾਈ। ਆਪਣਾ ਜ਼ਰੂਰ ਦੱਸਿਓ ਵੀ ਵਾਹਣ ਕਿਵੇਂ ਨੇ, ਖੁਸ਼ਕ ਤਾਂ ਨਹੀਂ ਨਿਕਲ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਕਰ ਦਿਓ। ਧੰਨਵਾਦ ਜੀ।